ਲਓ ਜੀ ਕਿਸਾਨ ਵੀਰੋ, ਅੱਜ ਆਪਾਂ ਬਰਨਾਲੇ ਪਹੁੰਚੇ ਹੋਏ ਹਾਂ ਮੰਡੀ ਤੇ ਜੀ। ਤੁਹਾਡੇ ਲਈ ਅੱਜ ਆਪਾਂ ਤਿੰਨ ਸਪੀਡ ਅੱਠ ਸੌ ਪਚਵੰਜਾ ਲੈ ਕੇ ਆਏ ਹਾਂ, ਚਾਰ ਸੌ ਵਾਲਾ, ਦੋ ਹਜ਼ਾਰ ਬਾਈ ਮਾਡਲ ਆ, ਤੇਈ ਦੀ ਕਾਪੀ ਆ। ਤੇ ਆਪਾਂ ਹੁਣ ਤੁਹਾਨੂੰ ਚੈੱਕ ਕਰਾਉਣਾ ਜਿਹੜਾ ਟਰੈਕਟਰ ਇਹ। ਲਓ ਜੀ, ਸਾਰਿਆਂ ਤੋਂ ਪਹਿਲਾਂ ਤੁਸੀਂ ਟਾਇਰ ਚੈੱਕ ਕਰੋ, ਟਾਇਰ ਹੈਗਾ ਨੱਬੇ ਪੈਸੇ ਚਾਰੇ, ਦੋ ਹਜ਼ਾਰ ਬਾਈ ਮਾਡਲ ਆ, ਤੇਈ ਦੀ ਕਾਪੀ ਇਹਦੀ, ਪੰਦਰਾਂ ਸਪੀਡਾਂ ਦੇ ਵਿੱਚ ਆ, ਰਿਵਰਸ ਪੀਟੀਓ ਜੀ ਇਹ। sawraj ਅੱਠ ਸੌ ਪਚਵੰਜਾ ਡਬਲ ਪੰਪ ਦੇ ਵਿੱਚ ਹੈ, ਪਾਵਰ ਸਟੀਅਰਿੰਗ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ। ਹਾਰ ਪਾਇਆ ਹੋਇਆ ਟਰੈਕਟਰ ਦੇ ਮੂਹਰੇ। ਤੇ ਆਪਾਂ ਤੁਹਾਨੂੰ ਦਿਖਾਉਣਾ, ਚੈੱਕ ਕਰਾਉਣਾ ਟਰੈਕਟਰ ਸਾਰਾ। ਡਬਲ ਪੰਪ ਦੇ ਵਿੱਚ ਹੈ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਤਿੰਨ ਸਪੀਡ ਹੈ ਟਰੈਕਟਰ ਇਹ। ਦੇਖ ਸਕਦੇ ਹੋ ਤਿੰਨ ਸਪੀਡ ਦੇ ਵਿੱਚ ਹੈ, ਫਸਟ ਪਾਰਟੀ ਦੇ ਵਿੱਚ ਹੈ, ਫਸਟ ਪਾਰਟੀ। ਹਜੇ ਮਗਰਾਟਾਂ ਦੇ ਡੰਡਿਆਂ ਤੋਂ ਕਵਰ ਵੀ ਨਹੀਂ ਲਏ, ਸੀਟ ਦੇ ਵੀ ਕਵਰ ਉਵੇਂ ਪਏ ਨੇ। ਰਿਵਰਸ ਪੀਟੀਓ ਹੈ, ਸੋਲਾਂ ਟਾਇਰ ਨੇ, ਗੋਡੀਆਂ ਦੇ ਟਾਇਰ ਨੇ, ਚਾਰੇ ਚੌਂਕੜਾ ਗੋਡੇ ਦੇ ਟਾਇਰ ਨੇ, ਮਗਰਾਟ ਵਗੈਰਾ ਬਿਲਕੁਲ ਸਾਫ਼ ਸੁਥਰੇ ਨੇ। ਤੇ ਆਪਾਂ ਤੁਹਾਨੂੰ ਮਗਰੋਂ ਚੈੱਕ ਕਰਾਉਣਾ ਹੁਣ, ਡੰਡਾ ਟਾਵਲ ਸਮੇਤ ਆ, ਤੁਸੀਂ ਚੈੱਕ ਕਰ ਸਕਦੇ ਹੋ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਦੋ ਹਜ਼ਾਰ ਬਾਈ ਮਾਡਲ ਹੈ ਜੀ ਇਹ, ਤੇਈ ਦੀ ਕਾਪੀ ਹੈ ਟਰੈਕਟਰ ਦੀ। ਰਿੰਬ ਵਗੈਰਾ ਬਿਲਕੁਲ ਸਾਫ਼ ਨੇ, ਮਗਰਾਟ ਵਗੈਰਾ ਦਿਖਾਣਾ ਦੂਜੇ ਸਾਈਡੋਂ ਬਿਲਕੁਲ ਸਾਫ਼ ਆ ਜੀ। ਤਿੰਨ ਸਪੀਡ ਹੈ, ਦੇਖੋ ਇਹ ਤੁਸੀਂ ਟਰੈਕਟਰ ਫਸਟ ਪਾਰਟੀ ਹੈ ਜੀ। ਗੁੱਡੀਆ ਟਾਇਰ ਨਹੀਂ ਮੂਹਰੇ। sawraj ਅੱਠ ਸੌ ਪੰਜਾਹ ਐਫ ਪੰਜ ਸਟਾਰ ਦੇ ਵਿੱਚ ਹੈ ਜੀ। ਸੱਤ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ। ਬਾਈ ਦੀ ਕਾਪੀ ਆ, ਆ ਬਾਈ ਮਾਡਲ ਆ, ਤੇਈ ਦੀ ਕਾਪੀ ਹੈ ਜੀ ਇਹਦੀ। ਜੇ ਕੋਈ ਵੀਰ ਖਰੀਦਣਾ ਚਾਹਵਾਨ ਆ ਤਾਂ ਆਪਾਂ ਫੋਨ ਨੰਬਰ ਜੀ ਦੱਸ ਦਾਂਗੇ ਤੁਹਾਨੂੰ, ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।